ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪ੍ਰੇਮਨਗਰ ਰੋਡ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਪਾਰਕ ਜਿਹੜਾ ਵਾ ਜੀ। ਸੋ ਇਹ ਪਾਰਕ ਜਿਹੜਾ ਵਾ, ਇਹ ਜਦੋਂ ਬਣਿਆ ਸੀ ਤਾਂ ਇਹ ਬੜੇ ਇਲਾਕੇ ਦੇ ਲੋਕ ਬਹੁਤ ਖੁਸ਼ ਸਨ, ਕਿਉਂਕਿ ਇਸ ਪਾਰਕ ਦੀ ਬੜੀ ਵੱਡੀ ਦੇਣ ਆ। ਇੱਥੇ ਬੱਚੇ ਆ ਕੇ ਜਿਹੜੇ ਆ ਜੀ ਆਪਣਾ ਦੇਖੋ ਗੇਮਾਂ ਲਗਾਉਂਦੇ ਨੇ ਔਰ ਜਿਹੜੇ ਬਜ਼ੁਰਗ ਨੇ ਉਹ ਇੱਥੇ ਸੈਰ ਕਰਦੇ ਨੇ ਔਰ ਬੜਾ ਬੈਨੀਫਿਟ ਹੋਇਆ ਸੀ ਇਸ ਪਾਰਕ ਦਾ। ਪਰ ਅੱਜ ਹਾਲਾਤ ਇਹਦੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖਸਤਾ ਹੁੰਦੇ ਜਾ ਰਹੇ ਨੇ। ਆਹ ਦੇਖੋ, ਉਹਦੇ ਵਿੱਚ ਜਾ ਰਹੀਆਂ ਗੱਡੀਆਂ, ਆਹ ਦੇਖੋ ਈ ਰਿਕਸ਼ੇ ਵਿੱਚ ਚੱਲਦੇ ਪਏ ਨੇ ਔਰ ਰਸਤੇ ਜਿਹੜੇ ਅਨੇਕਾਂ ਰਸਤੇ ਬਣੇ ਦੇ। ਇਹ ਦੇਖੋ ਤੁਸੀਂ ਜਾਨਵਰ, ਡੌਗ ਵਗੈਰਾ ਦਿਖਾਓ, ਇਹ ਡੌਗ ਜਿਹੜੇ ਵਿੱਚ ਘੁੰਮਦੇ ਪਏ ਨੇ। ਸੋ ਕਈ ਤਰ੍ਹਾਂ ਦੇ ਜਿਹੜੇ ਜਾਨਵਰ ਜਿਹੜੇ ਇੱਥੇ ਘੁੰਮ ਰਹੇ ਨੇ, ਪਰ ਕੋਈ ਪੁੱਛਣ ਵਾਲਾ ਨਹੀਂ ਹੈਗਾ ਜੀ। ਔਰ ਹਾਲਤ ਇਹਦੀ ਦੇਖੋ ਤੁਸੀਂ, ਹਾਲਤ ਦਿਨ ਪ੍ਰਤੀ ਦਿਨ ਜਿਹੜੀ ਦੀ ਖਸਤਾ ਹੁੰਦੀ ਜਾ ਰਹੀ ਆ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਬਹੁਤ ਮਾੜੇ ਹਾਲਾਤ ਹੋ ਗਏ ਨੇ। ਸੋ ਤਸਵੀਰ ਜਿਹੜੀ ਸਾਂਝੀ ਤੁਹਾਡੇ ਨਾਲ ਕਰ ਰਹੇ ਹਾਂ, ਸੋ ਇਹਦੀ ਹਾਲਤ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਵੀ ਹਾਲਤ ਬਹੁਤ ਜ਼ਿਆਦਾ ਮਾੜੀ ਹੁੰਦੀ ਜਾ ਰਹੀ ਆ। ਸੋ ਇਸ ਸਾਈਡ ਦੇਖੋ ਤੁਸੀਂ, ਇਹ ਤਕਰੀਬਨ ਸਾਰਾ ਜੰਗਲ ਝਾੜ ਵਾ ਜੀ। ਔਰ ਤੁਹਾਨੂੰ ਦਿਖਾਵਾਂਗੇ ਜਿਹੜੀ ਬੈਠਣ ਵਾਲੀਆਂ ਕੁਰਸੀਆਂ, ਉਹਨਾਂ ਨੂੰ ਵੀ ਜੰਗ ਲੱਗ ਚੁੱਕਾ ਵਾ, ਇੰਨੇ ਹਾਲਾਤ ਮਾੜੇ ਨੇ। ਔਰ ਸਭ ਤੋਂ ਵੱਡੀ ਗੱਲ ਵੀ ਲਾਈਟ ਦੀ ਬੜੀ ਵੱਡੀ ਸਮੱਸਿਆ ਇੱਥੇ, ਨਾ ਕੋਈ ਲਾਈਟ ਵਾ, ਨਾ ਹੀ ਕਿਸੇ ਤਰ੍ਹਾਂ ਦਾ ਪ੍ਰਬੰਧ ਵਾ। ਸੋ ਜਿਹੜੇ ਇੱਥੇ ਲੋਕ ਸੈਰ ਕਰਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਬੜੀ ਵੱਡੀ ਦੇਣ ਸੀ ਇਸ ਪਾਰਕ ਦੀ, ਪਰ ਹਾਲਤ ਬਹੁਤ ਮਾੜੇ ਹੋ ਗਏ ਕਿਤੇ ਨਾ ਕਿਤੇ ਇਹਦੇ।
ਭਾਜੀ, ਇਹ ਤੇ ਕਮੇਟੀ ਵਾਲੇ ਤੇ ਘੱਟੋ ਘੱਟ 6 ਮਹੀਨੇ ਹੋ ਗਿਆ, ਬਹੁਤੇ ਨੂੰ ਕਿਹਾ ਵੀ ਹੈਗਾ ਤੇ ਕਿਹਦਾ ਲਾਈਟ ਧਿਆਨ ਦਿੱਤਾ।
ਲਾਈਟ ਕੋਈ ਨਹੀਂ ਜਗਦੀ?
ਕੋਈ ਨਹੀਂ ਜਗਦੀ।
ਅੱਛਾ, ਮੈਂ ਦੇਖ ਰਿਹਾ ਭਾਜੀ ਗੱਡੀਆਂ ਨਿਕਲਦੀਆਂ ਪਈਆਂ, ਜਾਨਵਰ ਆ ਰਹੇ ਇੱਥੇ।
ਇੱਥੇ ਜੀ ਆਹ ਤਾਰ ਸਪਰੇ ਦਾ ਤਾਰ ਲੱਗੀ ਹੈ ਕੰਡੇ ਵਾਲੀ।
ਹਾਂਜੀ।
ਉੱਥੋਂ ਟੁੱਟ ਗਈ ਹੈ, ਲੋਕਾਂ ਨੇ ਤੋੜ ਕੇ ਇਹਦੇ ਵਿੱਚੋਂ ਡੰਗਰ ਚਾਰਦੇ ਵਿੱਚ ਰਾਹ ਬਣਾ ਲਿਆ। ਬੜੀ ਵਾਰੀ ਕਿਹਾ ਮੈਂ ਕਿ ਮੈਨੂੰ ਵੀ ਤਾਰਾਂ ਜੋੜੋ, ਨਹੀਂ ਜੋੜੀ ਇਹਨਾਂ ਨੇ।
ਰਸਤਾ ਖੁੱਲ੍ਹਾ ਵਾ?
ਰਸਤਾ ਖੁੱਲ੍ਹਾ ਜੀ, ਬੱਚੇ ਖੇਡਦੇ ਆ, ਕਦੀ ਵੀ ਐਕਸੀਡੈਂਟ ਹੋ ਸਕਦਾ।
ਮੈਂ ਉਹੀ ਦੇਖ ਰਿਹਾ, ਈ ਰਿਕਸ਼ੇ ਵਿੱਚ ਲੰਘਦੇ ਪਏ ਆ, ਗੱਡੀਆਂ ਲੰਘਣ ਦੀਆਂ।
ਬੜਾ ਜੀ, ਹੁਣ ਤੇ ਘੱਟ, ਸਵੇਰ ਤੋਂ ਸ਼ਾਮ ਤੱਕ ਚੱਲਦੇ ਰਹਿੰਦੇ ਆ ਇੱਥੇ। ਸਵੇਰੇ ਬੱਚੇ ਕ੍ਰਿਕਟ ਖੇਡਦੇ ਆ ਇੱਥੇ ਤੇ ਮੁੜ ਕੇ ਗਾਂਹ ਪਿਛਾਂਹ ਹੋ ਕੇ ਦੌੜ ਜਾਂਦੇ ਆ।
ਇਹ ਤਾਂ ਹਾਦਸਾ ਵੀ ਵਾਪਰ ਸਕਦਾ ਕੋਈ ਭਾਜੀ।
ਬਿਲਕੁਲ ਜੀ, ਬਸ ਜੀ।
ਤੇ ਇਹ ਤੇ ਫਿਰ ਜਿਹੜਾ ਲਾਈਟ ਦੀ ਇੱਕ ਵੱਡੀ ਸਮੱਸਿਆ ਮੈਂ ਦੇਖ ਰਿਹਾ ਵਾਂ, ਹਨੇਰੇ 'ਚ ਤਾਂ ਇੱਥੇ ਕੋਈ ਆਉਂਦਾ ਹੀ ਨਹੀਂ ਹੋਣਾ, ਹੋਰ ਘੜੀ ਨੂੰ ਇੱਥੇ ਮੈਂ
ਦੇਖੋ ਜੀ, ਵੇਖ ਲਓ ਸਰ, ਇੱਥੇ ਬੜੀ ਦੁਨੀਆ ਸੀ ਤੇ ਹੁਣ ਤੁਹਾਡੇ ਸਾਹਮਣੇ ਵੱਲੋਂ ਸਾਰੇ ਹੌਲੀ ਹੌਲੀ ਚੱਲ ਗਏ ਆ।
ਹਾਂਜੀ, ਕੀ ਕਿਹਾ ਭਾਜੀ?
ਲਾਈਟਾਂ ਤਾਂ ਜਗਦੀਆਂ ਨਹੀਂ ਵਿੱਚ, ਲਾਈਟਾਂ ਬੰਦ ਹੀ ਰਹਿੰਦੀਆਂ। ਦੂਜਾ ਇਹ ਸਾਈਡਾਂ ਤੇ ਝਾੜੀ ਆ, ਕਦੀ ਸਾਫ਼ ਹੀ ਨਹੀਂ ਕੀਤੇ, ਗੰਦਗੀ ਇੰਨੀ ਪਈ ਦੀ ਹੱਦ ਤੋਂ ਵੱਧ।
ਪੂਰਾ ਜੰਗਲ ਬਣ ਗਿਆ ਤਾਂ ਜੀ।
ਜੰਗਲ ਬਣ ਗਿਆ, ਇੱਧਰੋਂ ਸਫਾਈ ਨਹੀਂ ਹੁੰਦੀ ਉੱਧਰੋਂ ਤੇ।
ਤੇ ਫਿਰ ਇਹ ਲੱਖਾਂ ਰੁਪਇਆ ਖਰਚਣ ਦਾ ਫਾਇਦਾ ਕੀ ਹੈ ਨਾ ਪ੍ਰਸ਼ਾਸਨ ਨੂੰ? ਮੈਂ
ਉਹ ਐਵੇਂ ਹੀ ਆ ਜੀ, ਨਜਾਇਜ਼ ਹੀ ਖੂਹ ਖਾਤੇ ਹੀ ਆ ਜੀ। ਜੇ ਸਫਾਈ ਹੋਏ ਤਾਂ ਤੇ ਹੋਏ ਨਾ, ਸਫਾਈ ਹੁੰਦੀ ਨਹੀਂ ਹੈ ਬਿਲਕੁਲ।
ਇਹ ਜੀ ਬਾਬੇ ਵਾਲੇ ਇੰਦੇ ਤੋਂ ਬਣਾਈ ਸੀ ਆਪਣੀ ਜਦੋਂ ਚਰਨ ਦੇ ਵਿੱਚ, ਉਸ ਤੋਂ ਬਾਅਦ ਫਿਰ ਧਿਆਨ ਦਿੱਤਾ ਕਿਸੇ ਨੇ?
ਗਾਂਹ ਕਿਸੇ ਨੇ ਧਿਆਨ ਦੇਖੋ, ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਨਾ ਵੀ ਧਿਆਨ ਦੇਣਾ।
ਧਿਆਨ ਦਿੱਤਾ।
ਜਾਣਾ ਸੀ ਤੇ ਖਾਲਸਾ ਸੀ, ਉਹਨਾਂ ਨੇ ਸਾਰੇ ਬੂਟੇ ਸ਼ੂਟੇ ਲਗਾਏ, ਵਧੀਆ ਕੰਮ ਕਰਦਾ ਸੀ ਉਹ। ਐ ਨਹੀਂ ਕਿ ਉਹ ਵਧੀਆ ਬੰਦਾ ਸੀ, ਉਹ ਬੂਟੇ ਬੱਚਿਆਂ ਵਾਂਗ ਪਾਲਦਾ ਸੀ। ਹੁਣ ਉਹ ਜਦੋਂ ਦਾ ਵਿਚਾਰਾ ਪ੍ਰਾਈਵੇਟ ਹੀ, ਉਹ ਜਦੋਂ ਦਾ ਵਿਚਾਰਾ ਸਾਈਡ ਤੇ ਗਿਆ ਨਾ, ਉਸ ਤੋਂ ਬਾਅਦ ਕਿਸੇ ਨੇ ਇਹਦੀ ਦੇਖਭਾਲ ਨਹੀਂ ਕੀਤੀ, ਉਹਨੂੰ ਕਰਨ ਵੀ ਨਹੀਂ ਦਿੰਦੇ ਕੰਮ।
ਉਹ ਬੰਦਾ ਪ੍ਰਾਈਵੇਟ ਸੀ।
ਉਹ ਤੇ ਵਿਚਾਰੇ ਆਪਣੇ ਤੌਰ ਤੇ ਕਰਦੇ ਹੋਣਗੇ ਨਾ।
ਉਹ ਆਪਣੀ ਆਪਣਾ ਪੈਸਾ ਬੜਾ ਖਰਚ
ਪਰ ਜਿਹੜਾ
ਜਿਹੜੇ ਗੱਲ ਕੀ ਵੀ ਆ ਫੁੱਲਾਂ ਵਾਲੇ ਜਿਹੜੇ ਆਉਂਦੇ ਸੀ ਨਾ, ਜਿਹੜੇ ਕਮੇਟੀ ਘਰ ਦੇ, ਉਹ ਨਹੀਂ ਕਰਨ ਦਿੰਦੇ ਰਹੇ ਕੰਮ। ਹਾਂ, ਉਹ ਬਥੇਰਾ ਵਿਚਾਰਾ ਕੰਮ ਕੁਮ ਕਰਕੇ ਜਾਂਦਾ ਰਿਹਾ, ਉਹਨੇ ਸਫਾਈਆਂ ਬੜੀਆਂ ਕਰਦਾ ਰਿਹਾ ਬੰਦਾ, ਇਕੱਲਾ ਹੀ ਬੰਦਾ।
ਔਰ ਜਿੰਨੇ ਵੀ ਬੂਟੇ ਸੀ ਨਾ, ਬੱਚਿਆਂ ਵਾਂਗ ਪਾਲੇ ਉਹਨੇ ਔਰ ਬੱਚਿਆਂ ਵਾਂਗ ਲਾਏ ਬੂਟੇ ਉਹਨੇ, ਪਰ ਹੁਣ ਉਹ ਬਿਲਕੁਲ ਕੋਈ ਦੇਖਭਾਲ ਹੀ ਨਹੀਂ ਕਰਦਾ।
ਕੋਈ ਧਿਆਨ ਨਹੀਂ ਦਿੰਦਾ।
ਕੋਈ ਧਿਆਨ ਨਹੀਂ ਦਿੰਦਾ ਜਿਹਦਾ।
ਆਜੋ ਭਾਜੀ, ਆਜੋ।
ਸੋ ਦੇਖੋ ਤਕਰੀਬਨ ਜਿਹੜਾ ਵਾ, ਸੋ ਲੋਕ ਪਰੇਸ਼ਾਨ ਨੇ ਕਿਉਂਕਿ ਇੱਥੇ ਤਕਰੀਬਨ ਲਾਈਟ ਦਾ ਵੀ ਜਿਹੜਾ ਪ੍ਰਬੰਧ ਕੋਈ ਨਹੀਂ ਹੈਗਾ, ਹਨੇਰਾ ਛਾਇਆ ਦਾ ਵਾ। ਸੋ ਭਾਜੀ ਇੱਕ ਸੈਕਿੰਡ ਆ ਜਾਓ, ਆ ਜਾਓ, ਅੱਗੇ ਆ ਜਾਓ। ਸੋ ਇੱਥੋਂ ਰਾਹ ਬਣੇ ਦੇ ਆ ਜਿਹੜੇ ਕਈ ਤਰ੍ਹਾਂ ਦੇ ਜਾਨਵਰ ਇੱਥੋਂ ਨਿਕਲਦੇ ਨੇ ਔਰ ਦੇਖੋ ਗੱਡੀਆਂ ਜਿਹੜੀਆਂ ਇਹਦੇ ਵਿੱਚੋਂ ਪਾਰਕ ਚੋਂ ਨਿਕਲਦੀਆਂ ਨੇ, ਬੱਚਿਆਂ ਨੂੰ ਮੁਸ਼ਕਲ ਹੁੰਦੀ ਜਿਹੜੇ ਇੱਥੇ ਬੱਚੇ ਖੇਡਦੇ ਨੇ। ਸੋ ਭਾਜੀ ਕਿਤੇ ਨਾ ਕਿਤੇ ਦਿੱਕਤ ਵੱਡੀ ਆ ਕਿਉਂਕਿ ਇਹਦੀ ਪਾਰਕ ਦੀ ਬੜੀ ਵੱਡੀ ਦੇਣ ਸੀ, ਪਰ ਅੱਜ ਹਾਲਤ ਬਹੁਤ ਮਾੜੀ ਹੋ ਗਈ ਇਹਦੀ।
ਹਾਂਜੀ ਹਾਂਜੀ।
ਕੀ ਕਹੋਗੇ ਭਾਜੀ?
ਕੀ ਕਹਿ ਸਕਦੇ ਜੀ?
ਇਹਦਾ ਹੱਲ ਤੇ ਹੋਣਾ ਚਾਹੀਦਾ ਨਾ ਕੋਈ ਨਾ ਕੋਈ।
ਹੱਲ ਤੇ ਸਰਕਾਰ ਨੇ ਕਰਨਾ, ਅਸੀਂ ਥੋੜ੍ਹਾ ਕਰਨਾ।
ਨਹੀਂ, ਤੁਸੀਂ ਅਪੀਲ ਤੇ ਕਰ ਸਕਦੇ ਹੋ ਨਾ ਜੀ।
ਅਪੀਲ ਤੇ ਕਰਦੇ ਹੁੰਦੇ, ਕਈ ਲਿਖ ਕੇ ਵੀ ਦਿੱਤਾ, ਕਈ ਮੋਹਤਬਰ ਬੰਦਿਆਂ ਨੇ।
ਅੱਛਾ, ਲਿਖ ਕੇ ਵੀ ਦਿੱਤਾ, ਕੋਈ ਹੱਲ ਨਹੀਂ ਹੋਇਆ?
ਨਹੀਂ ਹੱਲ ਹੋਇਆ ਕੋਈ ਨਹੀਂ।
ਕਹਿੰਦੇ ਕਈ ਵਾਰੀ ਲਿਖ ਕੇ ਵੀ ਦਿੱਤਾ ਪਰ ਹੱਲ ਕੋਈ ਨਹੀਂ ਹੋਇਆ। ਸੋ ਹਾਲਾਤ ਕਿਤੇ ਨਾ ਕਿਤੇ ਹਾਂਜੀ।
ਸਾਡੇ ਕੋਲ ਦੱਸਿਆ ਕਰਾ ਕੇ ਦਰਖਾਸਤ ਸੀ ਇਹਨਾਂ ਇੱਕ ਵਾਰੀ।
ਦਰਖਾਸਤ ਦਿੱਤੀ ਸੀ, ਪਰ ਹੱਲ ਕਿਸੇ ਨੇ ਨਹੀਂ ਕੀਤਾ। ਸੋ ਹੱਲ ਕਿਸੇ ਨੇ ਨਹੀਂ ਕੀਤਾ ਜੀ। ਆਜੋ ਆਜੋ, ਇੱਧਰ ਆ ਕੇ ਦੱਸੋ। ਜੰਗਲ ਦੀ ਦਿਖਾਉਂਦੇ ਆ, ਸਾਰਾ ਜੰਗਲ ਬਣਿਆ ਦਾ ਪਿੱਛੇ ਜੀ, ਬੈਕ ਸਾਈਡ ਤੇ ਸਾਰਾ ਹੀ ਜੰਗਲ ਵਾ ਟੋਟਲ। ਸੋ ਭਾਜੀ ਇਹ ਜੀ ਜੰਗਲ ਦੀ ਵੀ ਕੋਈ ਸਫਾਈ ਨਹੀਂ ਕਰਦਾ, ਕਟਾਈ ਕਰਦਾ ਕੋਈ ਆ ਕੇ?
ਕੋਈ ਨਹੀਂ, ਕੋਈ ਇੱਥੇ ਕੱਖ ਨਹੀਂ ਹੈਗਾ।
ਹਾਂਜੀ।
ਕੋਈ ਸਫਾਈ ਸਫੂਈ ਨਹੀਂ ਜੀ ਇੱਥੇ ਹੁਣ, ਕੋਈ ਸਫਾਈ ਸਫੂਈ ਨਹੀਂ ਹੁੰਦੀ ਇੱਥੇ ਹੁਣ।
ਕੋਈ ਮਾਲੀ ਨਹੀਂ ਲੱਗਾ ਇੱਥੇ?
ਨਾ ਨਾ, ਕੋਈ ਮਾਲੀ ਮੁਲੀ ਨਹੀਂ ਇੱਥੇ।
ਮਾੜੇ ਹਾਲਾਤ ਹੋ ਗਏ ਭਾਜੀ ਵੀ ਦੇਖੇ ਜਾਂਦੇ।
ਬਿਲਕੁਲ ਨਹੀਂ ਧਿਆਨ ਦਿੰਦਾ ਕੋਈ ਨਾ। ਮੈਂ ਹੁਣ ਬੜੀ ਵਾਰ ਕਿਹਾ, ਨਹੀਂ ਦਿੰਦਾ ਕੋਈ ਧਿਆਨ ਜੀ।
ਮੈਂ ਤੁਹਾਡੇ ਇਸ ਇਲਾਕੇ ਦੀ ਤੇ ਆ ਜਾ ਕੇ ਇਹੀ ਕੋਈ ਇੱਕ ਪਾਰਕ ਆ ਨਾ?
ਬਿਲਕੁਲ ਜੀ, ਸਾਡੇ ਸਾਰੇ ਇਲਾਕੇ ਦੇ ਇਹੋ ਪਾਰਕ, ਬੱਚੇ ਸਵੇਰੇ ਬੱਚੇ ਦੌੜਦੇ ਆ, ਖੇਡਦੇ ਆ, ਕ੍ਰਿਕਟ ਖੇਡਦੇ ਆ।
ਇਹ ਬਥੇਰਾ ਸਾਰਾ ਸ਼ਹਿਰ ਵੀ ਕਰਦਾ ਇੱਥੇ, ਬੱਚੇ ਆਉਂਦੇ ਆ ਇਲਾਕੇ ਦੇ ਇੱਧਰ ਦੇ ਵੀ, ਪਿੰਡ ਦੇ ਵਿੱਚ।
ਐਤਵਾਰ ਤੇ ਬਹੁਤ ਰਸ਼ ਹੁੰਦਾ ਇੱਥੇ।
ਹੂੰ ਹੂੰ
ਤੇ ਉਹ 'ਚ ਇੱਕ ਤਾਂ ਮੁਸ਼ਕਲ ਜੀ ਰਾਹ ਦੀ ਹੈ ਜੀ।
ਸਭ ਤੋਂ ਵੱਡੀ ਰਾਹ ਦੀ ਹੈ।
ਉਹ ਜਿਹੜਾ ਡੰਗਰ ਲੋਕ ਲਿਆ ਕੇ ਛੱਡ ਦਿੰਦੇ ਆ ਇੱਥੇ ਜੀ, ਉੱਤੇ ਘਾਹ ਨਹੀਂ ਤੇ ਡੰਗਰ ਚਰਦੇ ਰਹਿੰਦੇ ਆ।
ਹਾਂ ਹਾਂ ਹਾਂ
ਜੋ ਲੋਕ ਗੋਹਾ ਕਰਦੇ ਆ ਕਿ ਬੱਚੇ ਦੀ ਲੱਤ ਤਿਲਕ ਜੇ, ਪੈਰ ਤਿਲਕ ਜੇ, ਸੱਟ ਵੀ ਲੱਗ ਸਕਦੀ ਹੈ।
ਸਲਿੱਪ ਹੋ ਜਾਂਦਾ। ਬਿਲਕੁਲ ਸਹੀ ਕਿਹਾ ਭਾਜੀ ਨੇ। ਵੱਡੀ ਮੁਸ਼ਕਲ ਜਿਹੜੀ ਹੈ ਨਾ ਜੀ ਰਸਤੇ ਦੀ ਆ। ਉਹ ਤੁਸੀਂ ਦੇਖੋ, ਸਕੂਟਰ ਦਿਖਾਓ ਭਾਜੀ, ਅਜੇ ਵੀ ਇੱਥੋਂ ਐਕਟਿਵਾ, ਸਕੂਟਰ, ਈ ਰਿਕਸ਼ੇ, ਗੱਡੀਆਂ ਜਿਹੜੀਆਂ ਇਹਦੇ ਵਿੱਚੋਂ ਗਰਾਊਂਡ ਚੋਂ ਨਿਕਲਦੀਆਂ ਨੇ। ਸੋ ਕਿਤੇ ਨਾ ਕਿਤੇ ਜਿਹੜਾ ਇਹ ਸਭ ਬੰਦ ਹੋਣਾ ਚਾਹੀਦਾ ਵਾ। ਰਸਤੇ ਦੇ 4 ਫੁੱਟ ਜਿਹੜੀ ਤਾਰ ਲੱਗਣੀ ਚਾਹੀਦੀ ਆ ਔਰ ਮਾਲੀ ਦਾ ਪ੍ਰਬੰਧ ਹੋਣਾ ਜ਼ਰੂਰੀ ਆ ਜੀ। ਸੋ ਤੁਹਾਨੂੰ ਆਹ ਦਿਖਾਉਂਦੇ ਜੰਗਲ ਪੂਰਾ ਜੀ। ਆਹ ਦੇਖੋ, ਸਾਰਾ ਜੰਗਲ ਬਣਿਆ ਦਾ ਵਾ ਔਰ ਜਾਨਵਰ ਜਿਹੜੇ ਇੱਥੇ ਜਿਹੜੇ ਆ ਜੀ, ਅਨੇਕਾਂ ਪ੍ਰਕਾਰ ਦੇ ਜਿਹੜੇ ਜਾਨਵਰ ਜਿਹੜੇ ਘੁੰਮਦੇ ਇੱਥੇ, ਡੰਗਰ ਘੁੰਮ ਰਹੇ ਨੇ ਔਰ ਇਹ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਕਿਤੇ ਨਾ ਕਿਤੇ ਧਿਆਨ ਦਿੱਤਾ ਜਾਵੇ। ਸੋ ਜਿਹੜੀਆਂ ਸੀਟਸ ਇੱਥੇ ਬੈਠਣ ਵਾਸਤੇ ਉਹ ਵੀ ਟੁੱਟ ਚੁੱਕੀਆਂ ਨੇ। ਸੋ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਹੈ ਜੀ ਪ੍ਰੇਮ ਨਗਰ ਰੋਡ ਤੇ, ਉਹਦੇ ਸਾਹਮਣੇ ਦੀ ਤਸਵੀਰ ਦਿਖਾ ਰਹੇ ਹਾਂ। ਸੋ ਇਹ ਹਾਲਾਤ ਦਿਖਾਓ ਜੰਗਲ ਦੇ। ਇਹ ਪੂਰਾ ਜੰਗਲ ਵਾ ਜੀ, ਇਹ ਸਾਰਾ ਜੰਗਲ ਬਣਿਆ ਦਾ ਵਾ ਬੈਕ ਸਾਈਡ ਤੇ। ਔਰ ਤੁਸੀਂ ਦੇਖੋ ਵੀ ਇੱਥੋਂ ਇਹਦੇ ਜੰਗਲ ਦੇ ਵਿੱਚੋਂ ਜਿਹੜੇ ਕਈ ਤਰ੍ਹਾਂ ਦੇ ਜੀਵ ਜਿਹੜੇ ਨਿਕਲਦੇ ਨੇ ਔਰ ਜਦੋਂ ਇੱਥੇ ਬੱਚੇ ਖੇਡਦੇ ਨੇ ਤਾਂ ਬੱਚਿਆਂ ਨੂੰ ਵੀ ਜਿਹੜਾ ਖਤਰਾ ਬਣਿਆ ਰਹਿੰਦਾ ਵਾ ਜੀ। ਸੋ ਇਹ ਦੇਖੋ ਤੁਸੀਂ, ਸਿਗਰਟ ਵਗੈਰਾ ਵੀ ਇੱਥੇ ਜਿਹੜੇ ਆ, ਇਹ ਦੇਖੋ, ਜਦੋਂ ਕੋਈ ਕਹਿੰਦੇ ਮਾਈ ਬਾਪ ਨਾ ਹੋਏ ਤਾਂ ਫਿਰ ਇੱਥੇ ਆ ਕੇ ਮਾੜੇ ਚੰਗੇ ਕੰਮ ਵੀ ਹੁੰਦੇ ਆ ਜੀ। ਇਹ ਦੇਖੋ, ਇੱਥੇ ਕੋਈ ਸਿਗਰਟ ਵਗੈਰਾ ਵੀ ਪੀਤੀਆਂ ਜਾਂਦੀਆਂ ਨੇ, ਉਹ ਪਿੱਛੇ ਟੀਕੇ ਵੀ ਪਏ ਇੱਕ ਦੋ।
ਸੋ ਮਾੜੇ ਚੰਗੇ ਕੰਮ ਵੀ ਇੱਥੇ ਕੀਤੇ ਜਾਂਦੇ ਨੇ ਜੀ। ਸੋ ਅਸੀਂ ਤਾਂ ਅਪੀਲ ਕਰਾਂਗੇ ਕਿ ਇਹਨਾਂ ਪਾਰਕਾਂ ਦੇ ਵਿੱਚ ਸਿਰਫ ਤਾਂ ਸਿਰਫ ਬੱਚਿਆਂ ਦੀ ਵਰਜਿਸ਼ ਵਾਸਤੇ ਜਾਂ ਗੇਮਾਂ ਵਾਸਤੇ ਇਹ ਪਾਰਕਾਂ ਹੁੰਦੀਆਂ ਵਾ, ਨਾ ਕਿ ਇਹ ਮਾੜੇ ਕੰਮਾਂ ਵਾਸਤੇ। ਸੋ ਮਾੜੇ ਕੰਮ ਤਾਂ ਉਦੋਂ ਹੁੰਦੇ ਆ ਜਦੋਂ ਕੋਈ ਪ੍ਰਬੰਧ ਨਾ ਹੋਏ, ਯਾਨੀ ਕਿ ਜਦੋਂ ਕੋਈ ਮਾਈ ਬਾਪ ਨਾ ਹੋਵੇ। ਸੋ ਇਸ ਜੰਗਲ ਦੀ ਵੀ ਜਿਹੜੀ ਸਫਾਈ ਹੋਣੀ ਚਾਹੀਦੀ ਆ ਔਰ ਲਾਈਟ ਦਾ ਪ੍ਰਬੰਧ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਪੂਰਾ ਹਨੇਰਾ ਛਾਇਆ ਦਾ ਵਾ। ਹਨੇਰੇ ਵਿੱਚ ਜਿਹੜਾ ਵਾ ਇੱਥੇ ਲੋਕ ਸੈਰ ਕਰ ਰਹੇ ਨੇ ਔਰ ਕਿਸੇ ਵੇਲੇ ਵੀ ਕੋਈ ਹਾਦਸਾ ਇੱਥੇ ਵਾਪਰ ਸਕਦਾ ਵਾ ਜੀ। ਸੋ ਅਸੀਂ ਗੁਰਦਾਸਪੁਰ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਇਸ ਵੱਲ ਧਿਆਨ ਦਿੱਤਾ ਜਾਵੇ ਔਰ ਇੱਕਮਾਤਰ ਪਾਰਕ ਆ ਜੀ ਪ੍ਰੇਮ ਨਗਰ ਰੋਡ ਦੀ, ਔਰ ਇਸ ਪਾਰਕ ਦੀ ਜਿਹੜੀ ਹੈ ਰੱਖ ਰਖਾਵ ਕੀਤਾ ਜਾਵੇ ਔਰ ਇਹਦੀ ਖਾਸ ਕਰਕੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਔਰ ਇੱਕ ਇਹਦੇ ਆਲੇ ਦੁਆਲੇ ਤਾਰ ਲਗਾਈ ਜਾਵੇ, ਜਿਹੜੀ ਚਾਰ ਦੀਵਾਰੀ ਜਿਹੜੇ ਰਸਤੇ ਬਣੇ ਨੇ, ਰਸਤੇ ਬੰਦ ਕੀਤੇ ਜਾਣ। ਸਿਰਫ ਦੇਖੋ, ਜਿਹੜਾ ਮੇਨ ਰਸਤਾ ਜਿਹੜਾ ਉਹੀ ਖੁੱਲੇ, ਜਿਹੜਾ ਮੇਨ ਗੇਟ ਹੀ ਖੁੱਲੇ, ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਏ ਔਰ ਜਿਹੜੀਆਂ ਗੱਡੀਆਂ ਚੋਂ ਨਿਕਲਦੀਆਂ ਨੇ, ਗੱਡੀਆਂ ਬੰਦ ਹੋਣ। ਸੋ ਅਸੀਂ ਬੇਨਤੀ ਜ਼ਰੂਰ ਕਰਾਂਗੇ ਔਰ ਨਗਰ ਕੌਂਸਲ ਗੁਰਦਾਸਪੁਰ ਨੂੰ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਡੀਸੀ ਸਾਹਿਬ ਗੁਰਦਾਸਪੁਰ ਨੂੰ ਬੇਨਤੀ ਕਰਾਂਗੇ ਵੀ ਇਸ ਪਾਰਕ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ, ਇਸ ਪਾਰਕ ਨੂੰ ਬਚਾਇਆ ਜਾਵੇ।